Punjab ਸਰਕਾਰ ਦੇ ਵੱਲੋਂ ਸੂਬੇ ਦੇ ਹੈੱਡਮਾਸਟਰਾਂ ਅਤੇ ਅਧਿਆਪਕਾਂ ਨੂੰ ਮੌਜੂਦਾ ਸਮਿਆਂ ਦੀਆਂ ਉੱਤਮ ਤਕਨੀਕਾਂ ਤੋਂ ਜਾਣੂ ਕਰਵਾਉਣ ਦੇ ਲਈ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦਵਾਈ ਜਾ ਰਹੀ ਹੈ। ਪੰਜਾਬ ਸਰਕਾਰ ਦੇ ਵੱਲੋਂ ਹੁਣ ਤੱਕ 234 ਪ੍ਰਿੰਸੀਪਲਾਂ ਦੇ 7 ਬੈਚ ਸਿੰਗਾਪੁਰ, 152 ਹੈੱਡਮਾਸਟਰਾਂ ਦੇ 3 ਬੈਚ IIM Ahmedabad ਅਤੇ 144 ਪ੍ਰਾਇਮਰੀ ਕੇਡਰ ਅਧਿਆਪਕਾਂ ਦੇ 2 ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਇਹ ਤੋਂ ਪਹਿਲਾਂ 250 ਤੋਂ ਉੱਪਰ ਸਾਡੇ ਪ੍ਰਿੰਸੀਪਲ ਤੇ ਹੈਡਮਾਸਟਰ ਜਾ ਚੁੱਕੇ ਨੇ। ਉਹਨਾਂ ਦਾ ਜਿਹੜਾ ਤਜਰਬਾ ਹੈ, ਐਕਸਪੀਰੀਅੰਸ, ਉਹ ਬਹੁਤ ਜ਼ਿਆਦਾ ਕੰਮ ਆ ਰਿਹਾ ਸਕੂਲਾਂ ਦੇ ਵਿੱਚ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਮੌਨਸੂਨ ਨੇ ਦਸਤਕ ਦਿੱਤੀ ਤੇ ਲਗਾਤਾਰ ਬਰਸਾਤ ਜਿਹੜੀ ਆ ਪੈਂਦੀ ਹੋਈ ਨਜ਼ਰ ਆ ਰਹੀ ਹੈ ਔਰ ਹਰ ਇਲਾਕੇ ਦੇ ਵਿੱਚ ਇਸ ਵੇਲੇ ਪਾਣੀ ਦਾ ਭਰਾਵ ਜਿਹੜਾ ਹੈਗਾ ਉਹ ਖੜਾ ਹੋ ਰਿਹਾ, ਜਿਹਦੇ ਕਰਕੇ ਡਿਪਟੀ ਕਮਿਸ਼ਨਰ ਜਲੰਧਰ ਵੱਲੋਂ ਇੱਕ ਹੁਕਮ ਜਾਰੀ ਕੀਤਾ ਗਿਆ ਕਿ ਜਿਹੜੇ ਲੋਕਾਂ ਦੇ ਪਲਾਟ ਖਾਲੀ ਹੈਗੇ ਨੇ, ਜਿਨ੍ਹਾਂ ਵਿੱਚ ਲੋਕ ਅਕਸਰ ਗੰਦਗੀ ਸੁੱਟ ਦਿੰਦੇ ਨੇ ਜਾਂ ਜਿਨ੍ਹਾਂ ਇਲਾਕਿਆਂ ਦੇ ਵਿੱਚ ਪਲਾਟਾਂ ਦੇ ਵਿੱਚ ਪਲਾਸਟਿਕ ਦੇ ਲਿਫਾਫੇ ਵਗੈਰਾ ਪਏ ਹੈਗੇ ਨੇ, ਉਹਨਾਂ ਨੂੰ ਸਾਫ਼ ਕਰਨ ਦੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ। ਡਿਪਟੀ ਕਮਿਸ਼ਨਰ ਸਾਡੇ ਨਾਲ ਹੈਗੇ ਨੇ, ਸਰ ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ, ਕਿਉਂਕਿ ਇੱਕ ਇਸ ਚੀਜ਼ ਦੇ ਨਾਲ ਬਿਮਾਰੀਆਂ ਹੋਣ ਦਾ ਵੀ ਖਦਸ਼ਾ ਹੈਗਾ ਔਰ ਬਹੁਤ ਵਧੀਆ ਕਦਮ ਜਿਹੜਾ ਹੈਗਾ ਪੰਜਾਬ ਸਰਕਾਰ ਵੱਲੋਂ ਤੁਹਾਡੇ ਵੱਲੋਂ ਚੱਕਿਆ ਗਿਆ ਔਰ ਲੋਕ ਵੀ ਸ਼ਾਇਦ ਅਵੇਅਰਨੈਸ ਇਸ ਬਾਰੇ ਲੈ ਰਹੇ ਆ ਔਰ ਤੁਹਾਡੇ ਵੱਲੋਂ ਜਿਹੜੇ ਆਟੋ ਰਿਕਸ਼ਾ ਚਲਾਏ ਗਏ ਨੇ ਜਿਹੜੇ ਲਗਾਤਾਰ ਅਨਾਉਂਸਮੈਂਟ ਕਰ ਰਹੇ ਨੇ।
ਬਿਲਕੁਲ ਜੀ, ਇਹ ਆਮ ਦੇਖਣ 'ਚ ਆਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਈ ਵਾਰੀ ਆਪਣੇ ਲੋਕਾਂ ਨੇ ਖਾਲੀ ਪਲਾਟ ਉਹਨਾਂ ਦੇ ਹੁੰਦੇ ਨੇ, ਉਹ ਛੱਡ ਕੇ ਜਾ ਚੁੱਕੇ ਹੁੰਦੇ ਨੇ ਜਾਂ ਬਾਹਰ ਕਿਤੇ ਰਹਿ ਰਹੇ ਹੁੰਦੇ ਨੇ।
ਹੂੰ ਹੂੰ ਹੂੰ
ਉਹ ਖਾਲੀ ਪਲਾਟਾਂ ਦੇ ਵਿੱਚ ਜਿਹੜੇ ਆਸ-ਪਾਸ ਲੋਕੀ ਨੇ ਉਹ ਕੂੜਾ ਜਿਹੜਾ ਸਿੱਟ ਦਿੰਦੇ ਨੇ ਐਂਡ ਫਿਰ ਉਹਦੇ ਲਈ ਸਾਡੇ ਨਗਰ ਨਿਗਮ ਵੱਲੋਂ ਵੀ ਕਾਫੀ ਦਿੱਕਤ ਆਉਂਦੀ ਹੈ ਕਿ ਵੀ ਉਹਨਾਂ ਨੂੰ ਉਠਾਉਣਾ ਕਰਨਾ ਅੰਦਰ ਜਾ ਕੇ ਸਫਾਈ ਸੇਵਕਾਂ ਨੂੰ ਵੀ ਦਿੱਕਤ ਆਉਂਦੀ ਹੈ।
ਹੂੰ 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 ਹੂੰ
ਸੋ ਰਿਸਪੋਂਸੀਬਿਲਟੀ ਕਿਤੇ ਨਾ ਕਿਤੇ ਅਸੀਂ ਉਹਨਾਂ ਲੋਕਾਂ ਦੀ ਫਿਕਸ ਕੀਤੀ ਹੈ ਕਿ ਤੁਹਾਡਾ ਆਪਦਾ ਪਲਾਟ ਹੈ, ਤੁਹਾਡੀ ਮਾਲਕੀ ਹੈਗੀ, ਤੁਹਾਡਾ ਕਬਜ਼ਾ ਹੈਗਾ ਐਂਡ ਉੱਥੇ ਕੂੜਾ ਪਿਆ ਹੋਇਆ, ਘਾਹ ਉਗੀ ਹੋਈ ਹੈ। ਮੈਨੂੰ ਜਦੋਂ ਇਹ ਔਡਰ ਕੀਤੇ ਲੋਕਾਂ ਦੇ ਮੈਸੇਜ ਆਏ ਕਿ ਵੀ ਸੱਪ ਸੁੱਪ ਵੀ ਨਿਕਲਦੇ ਆ ਆਸ-ਪਾਸ ਆਂਢ ਗੁਆਂਢ ਦੇ ਵਿੱਚ, ਲੋਕਾਂ ਦੇ ਵਿੱਚ ਜੰਗਲੀ ਜਾਨਵਰ ਵੀ ਆਉਂਦੇ, ਬੜਾ ਲੋਕਾਂ ਨੂੰ ਖਦਸ਼ਾ ਉਹਦੇ ਨਾਲ ਹੁੰਦਾ ਹੈਗਾ।
ਬਿਲਕੁਲ ਬਿਲਕੁਲ, ਜੰਗਲੀ ਜਾਨਵਰ।
ਅਤੇ ਅਸੀਂ 10 ਜੁਲਾਈ ਤੱਕ ਦਾ ਉਹਨਾਂ ਨੂੰ ਨੋਟਿਸ ਦਿੱਤਾ ਕਿ ਤੁਸੀਂ 10 ਜੁਲਾਈ ਤੱਕ ਆਪਣੇ ਜਿਹੜੇ ਪਲੋਟ ਹੈ ਉਹ ਖਾਲੀ ਕਰਵਾ ਦਿੱਤੀ ਜਾਵੇ ਜਾਂ ਜੋ ਉਹਦੀ ਫੈਂਸਿੰਗ ਵਗੈਰਾ ਕਰਵਾ ਸਕਦੇ ਹੋ ਉਹਦੀ ਫੈਂਸਿੰਗ ਕਰਵਾ ਦਿੱਤੀ ਜਾਵੇ।
ਹੂੰ
ਉਸ ਤੋਂ ਬਾਅਦ ਫਿਰ ਅਸੀਂ ਆਪਣੇ ਪੱਧਰ 'ਤੇ ਇਹਦੀ ਸਾਫ਼ ਸਫਾਈ ਜਾਂ ਫੈਂਸਿੰਗ ਕਰਾਵਾਂਗੇ, ਪਰ ਉਹਨਾਂ ਮਾਲਕਾਂ ਦੇ ਉੱਤੇ ਜ਼ਰੂਰ ਕਾਰਵਾਈ ਹੋਵੇਗੀ, ਉੱਤੇ ਜੁਰਮਾਨਾ ਵੀ ਕੀਤਾ ਜਾਵੇਗਾ ਜਾਂ ਤਾਂ ਉਹਨਾਂ 'ਤੇ ਕਾਨੂੰਨੀ ਕਾਰਵਾਈ ਵੀ ਕੀਤੀ ਜਾ ਸਕਦੀ ਹੈਗੀ।
ਹੂੰ। ਜਿਹੜੇ ਇਸ ਵੇਲੇ ਆਪਾਂ ਮੰਨ ਲਈਏ ਕਿ ਵਿਦੇਸ਼ ਜਾ ਚੁੱਕੇ ਨੇ, ਉਹਨਾਂ ਦਾ ਕੋਈ ਕੇਅਰ ਟੇਕਰ ਵੀ ਹੈ ਨਹੀਂ, ਫਿਰ ਉਸ ਚੀਜ਼ ਨੂੰ ਕਿਸ ਤਰ੍ਹਾਂ ਆਪਾਂ ਕਲੈਰੀਫਾਈ ਕਰਾਂਗੇ?
ਅਸੀਂ ਬਿਲਕੁਲ ਜੀ ਇੱਕ ਨੋਟਿਸ ਜ਼ਰੂਰ ਦੇਵਾਂਗੇ ਉਹਨਾਂ ਦੇ ਉਹ ਪਲੋਟ ਮਾਲਕਾਂ ਨੂੰ। ਅਸੀਂ ਨੋਟਿਸ, ਮੈਂ ਮੇਰੀ ਸਾਡੇ ਕਮਿਸ਼ਨਰ ਨਗਰ ਨਿਗਮ ਉਹਨਾਂ ਨਾਲ ਵੀ ਗੱਲ ਹੋਈ ਸੀ, ਮੇਅਰ ਸਾਹਿਬ ਨਾਲ ਵੀ ਅਸੀਂ ਗੱਲ ਕਰ ਚੁੱਕੇ ਹਾਂ। ਸਾਰਿਆਂ ਨੂੰ ਇੱਕ ਇੱਕ ਨੋਟਿਸ ਜਾਊਗਾ। ਮੇਰੀ ਮਤਲਬ ਇਸ ਤੁਹਾਡੇ ਚੈਨਲ ਰਾਹੀਂ, ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਵੀ, ਕਿਉਂਕਿ ਜੇ ਭਾਵੇਂ ਵਿਦੇਸ਼ ਵੀ ਬੈਠੇ ਨੇ, ਖਬਰ ਪਹੁੰਚ ਜਾਂਦੀ ਹੈਗੀ ਕਿ ਵੀ ਇਸ ਤਰ੍ਹਾਂ ਦਾ ਕੋਈ ਆਰਡਰ ਨਿਕਲਿਆ ਹੈਗਾ ਜਾਂ ਕੋਈ ਗੱਲਬਾਤ ਹੋਈ ਹੈ।
ਜੀ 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 ਬਿਲਕੁਲ
ਤਾਂ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਆਪਾਂ ਇਹ ਸਮਾਜ ਲਈ ਇੱਕ ਕਦਮ ਚੁੱਕਿਆ, ਆਪਣੇ ਜਲੰਧਰ ਸ਼ਹਿਰ ਲਈ ਇੱਕ ਕਦਮ ਚੁੱਕਿਆ ਹੈਗਾ, ਤੁਸੀਂ ਸਾਡੇ ਨਾਲ ਤੁਹਾਡਾ ਸਾਥ ਦਿਓ। ਜੇ ਤੁਹਾਨੂੰ ਕੋਈ ਤਕਲੀਫ ਹੈ, ਜੇ ਤੁਸੀਂ ਕਹਿੰਦੇ ਹੋ ਕਿ ਨਹੀਂ ਜੀ ਮੇਰੇ ਵਿੱਚ ਇੰਨੀ ਸਮਰੱਥਾ ਨਹੀਂ ਹੈ, ਮੈਂ ਕਰਵਾਉਣਾ ਚਾਹੁੰਦਾ ਬਟ ਸਮਰੱਥਾ ਨਹੀਂ ਰੱਖਦਾ, ਸਾਨੂੰ ਦੱਸੋ, ਅਸੀਂ ਆ ਕੇ ਕਰਵਾ ਦਾਂਗੇ।
ਨਹੀਂ ਹੈ।
ਬਟ ਜੇ ਆਪਾਂ ਧਿਆਨ ਨਹੀਂ ਦੇਵਾਂਗੇ ਅਤੇ ਅਣਗਹਿਲੀ ਕਰਾਂਗੇ, ਫਿਰ ਉਹਨਾਂ 'ਤੇ ਜ਼ਰੂਰ ਕਾਰਵਾਈ ਹੋਊਗੀ, ਉਹਨਾਂ ਨੂੰ ਜ਼ਰੂਰ ਅਸੀਂ ਨੋਟਿਸ ਵੀ ਭੇਜਾਂਗੇ, ਜੁਰਮਾਨਾ ਵੀ ਕੀਤਾ ਜਾ ਸਕਦਾ, ਕਾਨੂੰਨੀ ਕਾਰਵਾਈ ਵੀ ਕਰਾਂਗੇ।
ਇੱਕ ਚੀਜ਼ ਹੋਰ ਸਰ ਮੈਂ ਦੇਖੀ ਹੈਗੀ ਕਿ ਕਈ ਲੋਕ ਹੈਗੇ ਨੇ ਸਕੂਟਰ ਦੇ ਉੱਤੇ ਆਪਣੇ ਬੈਗ ਰੱਖਿਆ ਹੁੰਦਾ, ਲਿਫਾਫਾ ਟੰਗਿਆ ਹੁੰਦਾ ਵਾ, ਤਾਂ ਜਾਂਦੇ ਜਾਂਦੇ ਦੇਖਦੇ ਕਿ ਆਹ ਉਹ ਡੰਪ ਹੈਗਾ, ਥਰੋ ਕਰਦੇ ਆ, ਉਹ ਉੱਥੇ ਥਰੋ ਹੋਣ ਦੀ ਜਗ੍ਹਾ ਕਿਤੇ ਹੋਰ ਥਰੋ ਹੋ ਜਾਂਦਾ।
ਬਿਲਕੁਲ, ਇਹਦੇ ਲਈ ਸਾਡੀ ਸਾਰੀ ਸਟ੍ਰੈਟਜੀ ਇਸੀ ਚੀਜ਼ ਲਈ ਬਣਾਈ ਗਈ ਹੈ, ਕਿਉਂਕਿ ਜਿੱਥੇ ਕੂੜਾ ਪਹਿਲਾਂ ਪਿਆ ਹੁੰਦਾ ਹੈਗਾ ਉੱਥੇ ਇੱਕ ਟੈਂਡੈਂਸੀ ਹੈ ਲੋਕਾਂ ਦੀ, ਇੱਕ ਧਾਰਨਾ ਹੈ ਕਿ ਇੱਥੇ ਆਪਾਂ ਕੂੜਾ ਸਿੱਟ ਸਕਦੇ ਹਾਂ ਅਤੇ ਤਾਂ ਹੀ ਉੱਥੇ ਹੋਰ ਕੂੜਾ ਜਿਹੜਾ ਸਿੱਟਦੇ ਨੇ।
ਬਿਲਕੁਲ ਬਿਲਕੁਲ।
ਜਿੱਥੇ 10 ਬੈਗ ਉੱਥੇ 100 ਬੈਗ ਹੋ ਜਾਂਦੇ ਨੇ, ਪਰ ਜਿੱਥੇ ਇੱਕ ਵੀ ਬੈਗ ਨਹੀਂ ਹੋਊਗਾ, ਜੋ ਬਿਲਕੁਲ ਸਾਫ਼ ਹੋਊਗਾ, ਉੱਥੇ ਨਹੀਂ ਲੋਕੀ ਜਿਹੜਾ ਕੂੜਾ ਸੁੱਟਣ ਤੋਂ ਗੁਰੇਜ਼ ਕਰਨਗੇ।
ਹੂੰ
ਅਜਿਹੀ ਥਾਵਾਂ 'ਤੇ ਅਸੀਂ ਬੋਰਡ ਵੀ ਲਾਵਾਂਗੇ, ਨਾਲ ਹੋਰ ਪ੍ਰਬੰਧ ਵੀ ਕਰ ਰਹੇ ਹਾਂ। ਇਹ ਨਹੀਂ ਕਿਹਾ ਕਿ ਅਸੀਂ ਲੋਕਾਂ ਨੂੰ ਹੀ ਕਿਹਾ, ਅਸੀਂ ਪ੍ਰਬੰਧ ਵੀ ਕਰਾਂਗੇ ਕਿ ਬਈ ਜਿੱਥੇ ਕੁਛ ਕੁਛ ਥਾਵਾਂ ਤੋਂ ਬਾਅਦ ਅਸੀਂ ਜਿਹੜੇ ਕਲੈਕਸ਼ਨ ਪੁਆਇੰਟ ਆ ਉਹਨਾਂ ਨੂੰ ਠੀਕ ਕਰਨ, ਉੱਥੇ ਡਸਟਬਿਨ ਵੀ ਲਗਾਏ ਜਾਣ।
ਹੂੰ
ਤੁਸੀਂ ਜੇ ਔਡਰ ਪੜ੍ਹਿਆ ਹੋਣਾ, ਉਸ 'ਚ ਮੈਂ ਸਿਰਫ ਨਿੱਜੀ ਪਲੋਟ ਨਹੀਂ ਕਿਹਾ, ਮੈਂ ਸਰਕਾਰੀ ਵੀ ਪ੍ਰੋਪਰਟੀ ਦੇ ਉੱਤੇ ਵੀ ਮੈਂ ਲਿਖਿਆ ਹੈ ਜੀ ਕਿ ਵੀ ਸਰਕਾਰੀ ਪ੍ਰੋਪਰਟੀ ਦੇ ਵੀ ਜਿਹੜੇ ਸਾਡੇ ਵਿਭਾਗ ਦੇ ਕੋਈ ਖਾਲੀ ਪਲੋਟ ਪਏ ਹੋਏ ਨੇ, ਉਹਨਾਂ ਦੀ ਰਿਸਪੋਂਸੀਬਿਲਟੀ ਵੀ ਹੈ ਕਿ ਆਪਣੀ ਜਿਹੜੀ ਥਾਵਾਂ ਨੂੰ ਸਾਫ਼ ਰੱਖਣ, ਅਤੇ ਜੇ ਸਰਕਾਰੀ ਵਿਭਾਗਾਂ ਦੇ ਮੁਖੀ ਹੈ ਉਹਨਾਂ 'ਤੇ ਵੀ ਅਸੀਂ ਐਕਸ਼ਨ ਲੈ ਸਕਦੇ ਹਾਂ 10 ਜੁਲਾਈ ਤੋਂ ਉਪਰੰਤ ਜੇ ਸਾਨੂੰ ਕੋਈ ਪਲੋਟ ਕੋਈ ਅਜਿਹਾ ਮਿਲਿਆ ਜਿੱਥੇ ਇਸ ਤਰ੍ਹਾਂ ਦੇ ਕੋਈ ਕੂੜਾ ਕਰਕਟ ਪਿਆ ਹੋਊਗਾ ਤਾਂ।
ਬਿਲਕੁਲ ਬਿਲਕੁਲ, ਮੈਂ ਬਿਲਕੁਲ ਗੌਰ ਕੀਤਾ ਜੀ ਉਹਦੇ ਤੇ। ਕੋਈ ਲੋਕਾਂ ਨੂੰ ਸੁਨੇਹਾ ਦੇਣਾ ਚਾਹੋ ਤੇ ਸਰ?
ਮੈਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਜੋ ਮੈਂ ਬੜੇ ਵਿਸਤ੍ਰਿਤ ਤੌਰ 'ਤੇ ਲਿਖਿਆ। ਸਾਨੂੰ ਤਾਂ ਦੇਖੋ ਮਾਨਯੋਗ ਪੰਜਾਬ ਸਰਕਾਰ ਵੱਲੋਂ ਹੀ ਇਹ ਔਡਰ ਆਏ ਸੀ ਕਿ ਵੀ ਆਪਾਂ ਕਲੀਨਲੀਨੈਸ ਜਿਹੜੀ ਹੈ ਮੇਨਟੇਨ ਕਰਨੀ ਹੈ, ਅਤੇ ਅਸੀਂ ਲੋਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਅਸੀਂ ਸ਼ਹਿਰ ਨੂੰ, ਆਪਣੇ ਜਲੰਧਰ ਸ਼ਹਿਰ ਨੂੰ ਬਹੁਤ ਸੋਹਣਾ ਸਾਫ਼ ਸੁਥਰਾ ਕਰਨਾ ਚਾਹੁੰਦੇ ਹਾਂ। ਅਸੀਂ ਆਪਣੇ ਵੱਲੋਂ ਪੂਰਾ ਜ਼ੋਰ ਲਾ ਰਹੇ ਹਾਂ, ਅਸੀਂ ਤੁਹਾਡਾ ਸਹਿਯੋਗ ਚਾਹੁੰਦੇ ਹਾਂ, ਤੁਸੀਂ ਸਾਡੇ ਸਹਿਯੋਗ ਕਰੋ, ਸਾਡੇ ਨਾਲ ਚੱਲੋ, ਆਪਾਂ ਜਲੰਧਰ ਨੂੰ ਨੰਬਰ 1 ਜਿਹੜਾ ਕਲੀਨ ਸਿਟੀ ਬਣਾ ਕੇ ਦੇਵਾਂਗੇ। ਅਤੇ ਅਸੀਂ ਬਸ ਇਹੀ ਸਹਿਯੋਗ ਲਈ ਔਡਰ ਕਰਦੇ ਹਾਂ, ਅਤੇ ਮੈਨੂੰ ਪੂਰੀ ਆਸ ਹੈ ਤੁਸੀਂ ਇਹਨਾਂ ਆਦੇਸ਼ਾਂ ਦੀ ਪਾਲਣਾ ਕਰੋਗੇ।
ਧੰਨਵਾਦ ਸਰ ਗੱਲਬਾਤ ਕਰਨ ਲਈ। ਸੋ ਇਹ ਸਨ ਡਿਪਟੀ ਕਮਿਸ਼ਨਰ ਜਲੰਧਰ, ਜਿਨ੍ਹਾਂ ਨੇ ਕਲੀਅਰ ਕੀਤਾ ਕਿ 10 ਜੁਲਾਈ ਤੱਕ ਹਰ ਕੋਈ ਜਿਹਦੇ ਪਲਾਟ ਖਾਲੀ ਹੈਗੇ ਨੇ, ਵਿਹਲੇ ਪਏ ਨੇ, ਜਿਨ੍ਹਾਂ ਦੇ ਵਿੱਚ ਅਕਸਰ ਲੋਕ ਕੂੜਾ ਕਰਕਟ ਸੁੱਟ ਜਾਂਦੇ ਨੇ, ਉਹਨਾਂ ਨੂੰ 10 ਜੁਲਾਈ ਤੱਕ ਸਾਫ਼ ਸਫਾਈ ਕਰਨ ਦੀ ਗੱਲ ਕਹੀ ਗਈ ਹੈ ਔਰ ਜੇਕਰ 10 ਜੁਲਾਈ ਤੱਕ ਉਹ ਸਾਫ਼ ਸਫਾਈ ਕਲੀਅਰ ਨਹੀਂ ਹੁੰਦੀ ਤਾਂ ਜੁਰਮਾਨਾ ਵੀ ਹੋ ਸਕਦਾ ਹੈ, ਹੋਰ ਸਜ਼ਾ ਦਾ ਵੀ ਪ੍ਰਾਵਧਾਨ ਇਹਦੇ ਵਿੱਚ ਰੱਖਿਆ ਗਿਆ। 10 ਜੁਲਾਈ ਤੋਂ ਬਾਅਦ ਕੀ ਸ਼ਹਿਰ ਦੀ ਦਸ਼ਾ ਤੇ ਦਿਸ਼ਾ ਰਹਿੰਦੀ ਹੈ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਫਿਲਹਾਲ ਨਵੀਂ ਤੇ ਤਾਜ਼ਾ ਅਪਡੇਟ ਲਈ ਜੁੜੇ ਰਹੋ DainikSavera TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।